ਗੁਰਜੀ ਕੀ ਪਤਾ ਹੈ ਜ਼ਰੂਰੀ ਵਜਨ ਕਰਨੇ ਆ ਸੁਣ ਲਿਓ ਸਮਾਂ ਥੋੜਾ ਜਗਰਾਉ ਤੋਂ ਰਾਏਕੋਟ ਜਾਂਦੇ ਨੂੰ ਰਾਹ ਦੇ ਵਿੱਚ ਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਢੇਰਾ ਹੁੰਦਾ ਵਾ ਗੁਰਦਾਰਾ ਚਰਨ ਘੜ ਸਾਹਿਬ ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ ਜਿਹੜਾ ਚੁੰਨਗੀਆਂ ਬੰਨ ਕੇ ਰੱਖਦਾ ਸਿਰ ਤੇ ਗਲਾ ਬਲੂ ਦੇ ਫੁੱਲ ਲੱਛਣ ਜੀ ਵਾਵਾ ਕਰਦਾ ਹੁੰਦਾ ਸੀ ਇੱਕ ਕੰਪਲੇਂਟ ਆਈ ਹੈ ਸਾਡੇ ਕੋਲੇ ਬੀਬੀ ਘਰੇ ਆਈ ਸੀ ਵੀ ਮੈਨੂੰ 2 ਸਾਲ ਉਸ ਬਾਬੇ ਨੇ ਨਜਾਇਜ਼ ਭਾਜੀ ਨੇ ਅੱਗੋਂ ਸਾਨੂੰ 10 ਲੱਖ ਰੁਪਏ ਦਾ ਆਫਰ ਕੀਤਾ ਵੀ 10 ਲੱਖ ਰੁਪਏ ਸਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ ਓਕੇ ਆ ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਦੀ ਗੱਲਬਾਤ ਕਰਨ ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ ਸਮੂਹ ਸੰਪਰਦਾਵਾਂ ਇੱਥੇ ਬੋਰਡ ਲੱਗਾ ਨਾਂ ਅੰਸਰ ਠੜਦਾ ਸਮੂਹ ਜਥੇਬੰਦੀਆਂ ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ ਬਾਬਾ ਬਲਜਿੰਦਰ ਸਿੰਘ ਚਰਨ ਘਾਟਾ ਦੇ ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ ਬਾਬੇ ਦੀ ਸਰਵਿਸ ਕੀਤੀ ਆ ਟਕਾ ਕੇ ਬਲਾਤਕਾਰ ਹੋਇਆ ਉੱਥੇ ਚਾਰ ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ ਬਾਬਾ ਜੀ ਇੱਕ ਇਹ ਦੱਸ ਦਿਓ ਕਿ ਕੋਈ ਬਾਬਾ ਸਾਰਾ ਕੁਝ ਮੰਨਿਆ ਵੀਡੀਓ ਰਿਕਾਰਡ ਆ ਸੰਭਾਤ ਕੋਈ ਸਾਥ ਨਾ ਦੇਵੇ ਬਾਬੇ ਦਾ ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ ਆ ਕੁੜੀ ਨੇ ਬਾਬੇ ਨੇ ਸਾਹਮਣੇ ਬਹਿ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕਵਾਰੀ ਕੁੜੀ ਨੂੰ ਇੱਥੇ 40 40 ਗਰੀ ਉਹਨਾਂ ਨੇ ਗ੍ਰਸਤ ਕੀਤਾ ਉਸ ਬਾਬੇ ਨੇ ਇੱਥੇ ਸਾਧ ਨੇ ਪੂਰਾ ਸਾਉ ਦੇ ਬੱਚਾ ਠੀਕ ਆ ਹੁਣ ਬੇਨਤੀ ਹੈਗੀ ਸਾਧ ਸੰਤ ਨੂੰ ਜਿੰਨੇ ਵੀ ਹੈਗੇ ਆ ਬਾਬੇ ਨੇ ਇੱਥੇ ਬੇਅਦਬੀ ਕੀਤੀ ਆ ਅਣ ਵਹੀਆਂ ਕੁੜੀਆਂ ਕਵਾਰੀਆਂ ਕੁੜੀਆਂ ਦੀ ਪੱਤ ਲੁੱਟ ਕੇ ਜਿਹੜਾ ਵੀ ਬਾਬਾ ਆ ਜਾਂ ਜਿਹੜਾ ਵੀ ਸਾਧ ਦੀ ਮਦਦ ਕਰੂਗਾ ਉਹ ਸਾਡਾ ਦੁਸ਼ਮਣ ਹੋਊਗਾ ਤੇ ਬਾਬੇ ਦੇ ਕਿਵੇਂ ਛਤਰ ਪਏ ਆ ਇਹਦੀ ਵੀਡੀਓ ਅਸੀਂ ਤੁਹਾਨੂੰ ਪੋਸਟ ਕਰਕੇ ਦੱਸ ਦਿਆਂਗੇ ਤੇ ਇਹ ਆ ਬਾਬਾ ਬੈਠਾ ਵਾ ਇੱਥੇ ਤੁਹਾਨੂੰ ਦਿਖਾ ਦਿੰਨੇ ਆ ਵੀ ਇਹ ਨਾ ਕਿ ਉਹ ਝੂਠ ਸੀ ਆ ਬਾਬਾ ਬੈਠਾ ਆ ਮੈਂ ਬੈਠਾ ਜਦੋਂ ਰਾਜੀ ਨਵੇਂ ਦੀ ਗੱਲ ਕਰਨ ਆਇਆ ਬਾਬਾ ਅੱਜ ਦੀ ਫੋਟੋ ਆ ਇਹ ਠੀਕ ਆ ਤੇ ਬਾਕੀ ਨਾਲ ਸੀਗੇ ਬਾਈ ਰਾਜੂ ਹੋਣੀ ਬਾਈ ਜਗਦੀਪ ਸਰਪੰਚ ਬਾਈ ਕੌਕਿਆ ਤੋਂ ਸਰਪੰਚ ਤੇ ਨੇੜੇ ਤੇੜੇ ਦੀ ਸੰਗਤ ਆ ਜਿਹੜੀ ਇੱਥੇ ਸਥਾਨਾਂ ਤੇ ਨੇੜੇ ਤੇੜੇ ਰਹਿੰਦੀ ਆ ਤੇ ਆ ਸਥਾਨ ਆ ਬਾਹਰ ਆ ਸਥਾਨ ਠੀਕ ਆ ਇੱਥੇ ਨਜਾਇਜ਼ ਸਬੰਧ ਬਣਾਏ ਜਾਂਦੇ ਸੀਗੇ ਸਾਰਾ ਇਹਨਾਂ ਦੇ ਲਾਮਰਾਸ਼ ਕਰਨ ਨਾਲ ਰਲਿਆ ਹੋਇਆ ਸੀ ਕਰਦੇ ਹਾਂ ਹੁਣ ਕਾਰਵਾਈ ਫੋਨ ਪਾਣ ਬਾਬਿਆਂ ਦੇ ਕੋਲੇ ਹੈਗੇ ਸਾਡੇ ਤੁਸੀਂ ਇਸ ਕਰਕੇ ਜਿਹੜੀ ਹੈਗੀ ਸੰਗਤ ਦੂਜੀਆਂ ਪੇਜਾਂ ਤੋਂ ਵੇਖਣਾ ਮੈਂ ਲਾਈਵ ਤੇ ਸ਼ੇਅਰ ਕਰ ਦਿਓ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ ਖਾੜੇ ਕੋਲੇ ਜਿਹੜਾ ਹੈਗਾ ਸਥਾਨ ਸਰਵਿਸ ਕਰਤੀ ਟਿਕਾ ਕੇ ਜਿਹੜੇ